ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਦੋ ਮੱਝਾਂ ਦਿਖਾ ਦਵਾਂਗੇ, ਪਹਿਲੇ ਨੰਬਰ ਤੇ ਤਾਜੀ ਸੂਈ ਵੀ ਤੇ ਇੱਕ ਦਿਖਾਵਾਂਗੇ ਗੱਭਣ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਹੈ ਜੀ?
ਨਾਮ ਐਡਰੈਸ ਦੱਸਿਓ ਜੀ ਆਪਣਾ।
ਆਪਣਾ ਜ਼ਿਲ੍ਹਾ ਸੰਗਰੂਰ ਹੈ ਜੀ, ਪਿੰਡ ਘਨੌਰੀ ਖੁਰਦ, ਸੇਰਪੁਰ ਦੇ ਲਾਗੇ ਹੈ ਜੀ ਇਹ।
ਸੇਰਪੁਰ ਤੋਂ 5-7 ਕਿਲੋਮੀਟਰ ਨੇੜੇ ਰਹਿ ਗਿਆ।
ਹਾਂਜੀ, 6 ਕਿਲੋਮੀਟਰ ਬਾਟ ਹੈ ਜੀ।
ਮੋਬਾਈਲ ਨੰਬਰ ਜੀ?
9876408019 ਜੀ।
98764।
08019 ਜੀ।
ਦੋਨੇ ਆਪਣੇ ਘਰੇਲੂ ਮੱਝਾਂ ਜੀ?
ਘਰੇਲੂ ਨੇ ਜੀ, ਆਪਣੇ ਤਾਂ ਮਤਲਬ ਸਾਹਮਣੇ ਤੋੜੇ ਵੇਚਦੇ ਆ ਜੀ।
ਠੀਕ ਹੈ।
ਹੁਣ ਮਸ਼ੀਨਾਂ ਦਾ ਸੀਜ਼ਨ ਆ ਗਿਆ ਤੇ ਕਰਕੇ ਆਪਾਂ ਮੈਸਾਂ ਵੇਚ ਰਹੇ ਹਾਂ ਜੀ।
ਠੀਕ ਹੈ।
ਹਾਂਜੀ ਹਾਂ।
ਤੇ
ਤੇ ਕੋਈ ਮੈਸਾਂ ਦੇ ਵਿੱਚ ਕੋਈ ਫਾਲਟ ਨਹੀਂ, ਜਿਵੇਂ ਮਰਜ਼ੀ ਇਹਨਾਂ ਨੂੰ ਹੱਥ ਲਾਈ ਚੱਲੋ, ਕੋਈ ਵੀ ਦਿੱਕਤ ਨਹੀਂ ਇਹਨਾਂ ਨੂੰ, ਐ ਨਹੀਂ ਹੱਥ ਚੱਕ ਜਾਣਗੀਆਂ ਇਹ।
ਇਹ ਮੱਝ ਗੱਭਣ ਆ ਹਨਾ?
ਇਹ ਸੂਣ ਵਾਲੀ ਹੈ ਜੀ, ਉਹ ਮਨ ਸੂਣ ਵਾਲੀ ਹੈ ਜੀ।
ਜਿਹੜੀ ਆਪਾਂ ਗੱਭਣ ਦੇਖੀ ਜਾਂਦੇ, ਕਿਹੜਾ ਸੂਆ ਸੂਈ ਵੀ ਆ ਸੂੰਦੀ ਹੈ?
ਇਹ ਤੀਜੇ ਸੂਏ ਸੂਈ ਹੈ।
ਤੀਜੇ ਸੂਏ।
ਹਾਂਜੀ ਹਾਂ।
ਤੇ ਜਵਾਕ ਵੀ ਪੂਰੇ ਕੰਮ ਵਾਲੇ ਆ ਹਨਾ?
ਹਾਂਜੀ ਹਾਂ, ਪੂਰੇ ਜੀ। ਇਹ ਥੱਲੇ ਰਹੇਗਾ ਜੀ, ਜਮੀ ਨਹੀਂ ਹਿਲਦੀ ਮੱਝ ਆਪਣੀ, ਉਹ ਹੁਣ ਬਾਹਰ ਹੋਈ ਜਾਏ ਕੋਈ ਦਿੱਕਤ ਨਹੀਂ ਮੱਝਾਂ ਨੂੰ।
ਠੀਕ ਆ, ਬੱਚੇ ਬੱਚੇ ਤੁਰੇ ਫਿਰਦੇ ਆ।
ਹਾਂਜੀ ਹਾਂ, ਸਾਰੇ ਬੱਚੇ ਬੱਚੇ ਜਾਣੀਆਂ, ਐ ਨਹੀਂ ਕੋਈ ਦਿੱਕਤ ਵੀ ਵੀ ਪਸ਼ੂ ਹਿੱਲ ਜੂਗੀ।
ਠੀਕ ਹੈ। ਠੀਕ ਹੈ। ਕਿਹੜਾ ਸੂਆ ਸੂੰਦੀ ਹੈ ਜੀ ਇਹ?
ਹਾਂਜੀ ਆਪ ਇਹ ਤੀਜੇ ਸੂਏ ਸੂੰਦੀ ਹੈ ਜੀ।
ਤੀਜੇ ਸੂਏ ਸੂੰਦੀ ਹੈ ਇਸ ਵਾਰ।
ਹਾਂਜੀ ਹਾਂ।
ਕਿੰਨਾ ਦੁੱਧ ਮੰਨ ਕੇ ਲੈਵੇ ਬੰਦਾ ਇਹਨੂੰ ਐਤਕੀ?
ਇਹ ਜੀ ਆਪਣੇ ਕੋਲ ਤਾਂ ਦੇਖੋ ਜਿਹੜੇ 14-15 ਲੀਟਰ ਆਰਾਮ ਨਾਲ ਦੁੱਧ ਦਿੰਦੀ ਹੈ।
ਠੀਕ
ਅੱਗੇ ਅਗਲੇ ਦੀ ਸੇਵਾ ਵੀ ਜਿਹਾ ਜਿਹਾ ਵੀ ਮੰਨਣ ਵਾਲਾ ਪਾਉਂਦਾ ਹੈ ਤੇ ਉਹ ਜਿਹਾ ਬੰਦਾ ਦੁੱਧ ਕੱਢੂਗੀ। ਬਾਕੀ ਹਜੇ 5-7 ਦਿਨ ਲੈਂਦੀ ਆ ਸੂਣ ਤੇ, ਤੇ ਬਣਦੀ ਬੁਣਦੀ ਬਹੁਤ ਜ਼ਿਆਦਾ ਜੀ।
ਠੀਕ ਹੈ। 5-7 ਦਿਨ ਸੂਣ ਚ ਬਾਕੀ, 14 ਕਿਲੋ ਦੁੱਧ ਮੰਨ ਕੇ ਬੰਦਾ ਲੈ ਲੇ।
ਹਾਂ, 14 ਕਿਲੋ ਮੰਨ ਕੇ ਲਓ ਜੀ।
ਤੇ ਠੰਡੀ ਸੀਲ ਵਾਧੂ ਆ।
ਬਹੁਤ ਵਾਧੂ ਜੀ ਜ਼ਮੀਨ ਨੂੰ, ਚਾਹੇ ਕੋਈ ਵੀ ਐ ਦਿੱਕਤ ਨਹੀਂ ਵੀ ਲੈ, ਜ਼ਮੀਨ ਜਿਵੇਂ ਮਰਜ਼ੀ ਹੱਥ ਪੱਲਾ ਲਾਈ ਜਾਵੇ, ਚਾਹੇ ਜਵਾਕ ਝੂਟੀ ਜਾਵੇ, ਕੋਈ ਦਿੱਕਤ ਨਹੀਂ।
ਮੁੱਲ ਇਹਦਾ ਕੀ ਰੱਖਿਆ ਜੀ?
ਮੁੱਲ ਦਾ 1,40,000।
ਮਾਨਦਾਨ ਹੋ ਜਾਊਗਾ?
ਹਾਂ, ਮਾਨਦਾਨ ਕਰਾਂਗੇ।
ਤੋਰਿਓ ਬਾਹਰ ਨੂੰ ਇਹਨੂੰ ਜੀ। ਸੋ ਵੀਰੋ, 1,40,000 ਰੁਪਏ ਮੁੱਲ ਆ, ਤੀਜਾ ਸੂਆ ਮੱਝ ਸੂੰਦੀ ਪਈ ਆ। ਸੋ ਵੀਰੋ, ਕੱਦ ਕਾਠ ਵਗੈਰਾ, ਲੇਵਾ ਵਗੈਰਾ ਮੈਂ ਇਹਦਾ ਦੇਖ ਸਕਦੇ ਹੋ। ਤੀਜਾ ਸੂਆ ਮੱਝ ਸੂੰਦੀ ਪਈ ਆ, 1,40,000 ਰੁਪਏ ਕੀਮਤ ਆ। ਸਿੰਗ ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ। ਤੀਜਾ ਸੂਆ ਸੂਣ ਨੂੰ ਹਫ਼ਤਾ ਕੁ ਲਗਭਗ ਬਾਕੀ ਪਿਆ। 14 ਕੁ ਕਿਲੋ ਦੁੱਧ ਮੰਨ ਕੇ ਲੈ ਸਕਦਾ। ਦੂਜੇ ਸੂਏ ਨੇ 14 ਕੁ ਕਿਲੋ ਦੁੱਧ ਦਿੱਤਾ, ਇੱਕ ਹਫ਼ਤਾ ਬਾਕੀ, 14 15 14 ਦੁੱਧ ਪਾ ਦੂ। ਤੀਜਾ ਸੂਆ ਸੂੰਦੀ ਆ। ਕੱਦ ਕਾਠ ਚੰਗਾ, ਜਿੰਦ ਜਾਨ ਰਾਜੀ ਸਮੀ ਬੜੀ ਬਹੁਤ ਆ ਤੇ ਬਾਕੀ ਥਣ ਲੇਵਾ ਸੋਹਣਾ ਮੁੱਠੀ ਵਾਲਾ ਤੇ ਚੋਣ ਚਵਾ ਦੀ ਪੂਰੀ ਪੋਲੀ ਆ ਜੀ।
ਪੂਰੀ ਬੋਲੀ ਜੀ, ਪੂਰੀ ਬੋਲੀ।
ਠੀਕ ਹੈ, ਮੰਨ ਲਾ ਜਿਹੜਾ ਮਰਜ਼ੀ ਬੰਦਾ ਚੋਈ ਜਾਵੇ।
ਜਿੰਨਾ ਜਿਹੜਾ ਮਰਜ਼ੀ ਚਾਹੇ ਫੋਨ ਤੇ ਵੀ ਬੰਦਾ ਲੈ ਜਾਵੇ, ਕੋਈ ਦਿੱਕਤ ਨਹੀਂ ਕਿਸੇ ਗੱਲੋਂ ਵੀ।
ਠੀਕ ਹੈ।
ਹਾਂਜੀ ਹਾਂ।
ਤੇ ਦੂਜਾ ਨੰਬਰ ਆਪਾਂ ਜਿਹੜੀ ਸੂਈ ਵੀ ਮੱਝ ਦੇਖਦੇ ਆ, ਕਿੰਨਵਾਂ ਦਿਨ ਹੋ ਗਿਆ ਸੂਈ ਨੂੰ?
ਇਹਨੂੰ 10 ਦਿਨ ਹੋ ਗਏ ਜੀ ਅੱਜ।
ਬੱਚਾ ਇਹਦੇ ਪਿੱਛੇ ਆ ਵਾਲਾ ਤੇ ਮਗਰ ਕੱਟੀ ਆ, 10 ਦਿਨ ਹੋ ਗਏ ਸੂਈ ਨੂੰ।
ਹਾਂ, ਕੱਟੀ ਹੈ ਜੀ ਮਤਲਬ। ਹਾਂਜੀ।
ਕਿਹੜਾ ਸੂਆ ਸੂਈ ਵੀ?
ਇਹ ਚੌਥੇ ਸੂਈ ਹੋਈ ਹੈ।
ਚੌਥੇ ਸੂਏ ਸੂਈ ਵੀ। ਦੁੱਧ ਕਿੰਨਾ ਇਸ ਵਕਤ?
ਦੁੱਧ ਇਹਦਾ 13 ਲੀਟਰ ਇਸ ਵਕਤ ਹੈਗਾ ਜੀ।
ਦੋ ਟਾਈਮ ਚਵਾ ਦਾਂਗੇ।
ਜੋ ਚਾਰ ਡੰਗ ਚੋਈ ਚਾਹੇ।
ਭਾਅ ਇਹਦਾ ਕੀ ਰਹੂਗਾ?
ਇਹਦਾ 1.5 ਲੱਖ ਹੈ ਜੀ।
ਮਾਨਤਾਨ ਹੋ ਜਾਊਗਾ?
ਹਾਂਜੀ ਹਾਂ।
ਚੋਣ ਚਵਾ ਦੀ ਇੱਕ ਨੰਬਰ।
ਜਮਾ ਜੀ ਪੂਰੀ।
ਠੀਕ ਹੈ, ਤੋਰਿਓ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਚੰਗਾ ਮੈਂ ਇਹਦਾ, ਸਿੰਗ ਮਾੜਾ ਜਿਹਾ ਖੁੱਲਾ ਤੇ 13 14 ਲੀਟਰ ਲਗਭਗ ਦੁੱਧ ਇਹ ਥੱਲੇ ਚੋਣ ਦਾ ਹਾਜ਼ਰ ਆ। ਮੁੱਲ 1.5 ਲੱਖ ਰੁਪਈਆ ਤੇ ਥਣ ਲੇਵਾ ਸੋਹਣਾ ਸਾਫ ਸੁਥਰਾ ਚੰਗਾ ਮੁੱਠੀ ਵਾਲਾ ਤੇ ਜਿੰਦ ਜਾਨ ਰਾਜੀ ਸਮੀ ਬੜੀ ਵੀ ਬਹੁਤ ਜ਼ਿਆਦੇ ਆ।
ਸੋ ਦੇਖ ਸਕਦੇ ਹੋ ਕੱਦ ਕਾਠ ਵਗੈਰਾ ਚੰਗਾ ਤੇ ਜਿੰਦ ਜਾਨ ਰਾਜੀ ਪਲੀ ਪੂਰੀ ਬਹੁਤ ਜ਼ਿਆਦਾ ਆ। ਮੁੱਲ ਇਹਦਾ 1.5 ਲੱਖ ਰੁਪਈਆ, 13 ਲੀਟਰ ਦੁੱਧ ਇਸ ਵਕਤ ਥੱਲੇ ਹਾਜ਼ਰ ਆ। ਸੋ ਦੇਖ ਸਕਦੇ ਹੋ ਸਿੰਗ ਮੂੰਹ ਮੱਥਾ ਤੇ ਬਾਕੀ ਕੱਦ ਕਾਠ ਬਹੁਤ ਆ। ਚੌਥਾ ਸੂਆ ਸੂਈ ਵੀ ਆ ਮੱਝ। ਸੋ ਦੇਖ ਸਕਦੇ ਹੋ ਕੱਦ ਕਾਠੀ ਪੂਰੀ ਚੰਗੀ ਆ ਤੇ ਥਣ ਲੇਵਾ ਚੰਗਾ ਤੇ ਚੋਣ ਚਵਾ ਦੀ ਇੱਕ ਨੰਬਰ ਪੂਰੀ ਪੋਲੀ ਆ। ਤੇ ਅੰਦਾਜ਼ਾ ਲਾਈਏ ਹੋਰ ਵਾਧੂ ਦੁੱਧ ਜੀ?
ਹਾਂਜੀ ਹਾਂ, ਦੁੱਧ ਜੀ ਵਧੂ, ਅਜੇ ਤਾਂ ਕਲਮ ਨਹੀਂ ਚੱਲਿਆ ਜੀ ਇਹਦੇ।
ਠੀਕ ਆ, ਠੀਕ ਆ, ਮੈਲਾ ਵਗੈਰਾ ਅਜੇ ਮਾਰਨਾ ਹਨਾ।
ਹਾਂਜੀ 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 ਹਾਂਜੀ।
ਸੋ ਲੇਵਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਲੇਵਾ ਤੇ ਮਗਰ ਇਹਦੇ ਬੱਚਾ।
ਇਹ ਤਾਂ ਜੀ ਮਨ ਚਾਹੇ ਕਹੀਂ ਬੰਦਾ ਬਹਿ ਜੇ, ਜਿਹਦੀ ਕੋਈ ਦਿੱਕਤ ਨਹੀਂ ਹੈਗੀ।
ਠੰਡੀ ਸੀਲ ਆ ਪੂਰੀ ਵਧੀਆ।
ਹਾਂਜੀ ਹਾਂ, ਕੋਈ ਦਿੱਕਤ ਨਹੀਂ। ਆਹ ਪਾਰਟ ਹੈਗਾ ਮਨ ਇਹ ਬਹਿ ਜਾਂਦਾ ਆਪਣਾ ਜੀ।
ਤੇ ਤੇ ਨੰਬਰ ਬੋਲਿਓ ਦੁਬਾਰੇ ਆਪਣਾ।
98 764 ਜੀ 08019 ਜੀ।
ਠੀਕ ਹੈ, 98764।
64 08019 ਜੀ।
ਠੀਕ ਹੈ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।